ਉਹ ਸਿੱਖਾਂ ਦਾ ਯਾਰ ਹੈ ਮੈਂ ਮੰਨਦਾ ਕਿ ਮੈਂ ਸਿੱਖਾਂ ਦਾ ਯਾਰ ਹਾਂ ਖਾਲਸਾ ਏਡ ਉਹ ਸਿੱਖ ਬਾਈਆਂ ਦੀ ਇੱਕ ਤਰ੍ਹਾਂ ਦੀ ਆਰਗੇਨਾਈਜੇਸ਼ਨ ਹੈ ਖਾਲਸਾ ਏਡ ਦੇ ਰਵੀ ਸਿੰਘ ਖਾਲਸਾ ਨੇ 2023 ਦੇ ਫਲੱਡ ਦੇ ਵਿੱਚ ਵੀ ਖਾਲਸਾ ਏਡ ਦੀ ਥਿਊਰੀ ਜਿਹੜੀ ਹੈ ਉਹ ਸਾਰੇ ਇਨਸਾਨਾਂ ਵਾਸਤੇ ਸਾਂਝੀ ਹੈ ਉਹ ਸਰਬਤ ਦੇ ਭਲੇ ਦੀ ਹੈ ਲੈਂਦੇ ਪੰਜਾਬ ਦੇ ਵਿੱਚ ਬਹੁਤ ਵੱਡਾ ਹਾੜ ਆਇਆ ਚੜ੍ਹਦੇ ਪੰਜਾਬ ਚ ਹਾੜ ਆਇਆ ਪਾਕਿਸਤਾਨ ਦੀ ਮਦਦ ਕਿਸੇ ਨੇ ਨਹੀਂ ਕੀਤੀ ਪਾਕਿਸਤਾਨ ਦੇ ਨਾਲ ਕੋਈ ਮੁਲਕ ਨਹੀਂ ਖੜਾ ਹੋਇਆ ਜਿਹੜੇ ਦੋਸਤੀ ਦਾ ਦਾਵਾ ਕਰਦੇ ਸੀ ਚਾਈਨਾ ਪਾਕਿਸਤਾਨ ਦਾ ਦੋਸਤ ਬੰਦ ਹੈ ਤੁਰਕੀ ਪਾਕਿਸਤਾਨ ਦਾ ਦੋਸਤ ਬੰਦ ਹੈ ਸੌਦੀ ਅਰਬ ਪਾਕਿਸਤਾਨ ਦਾ ਦੋਸਤ ਬੰਦ ਹੈ ਅਜ਼ਰਬਾਈਜਾਨ ਪਾਕਿਸਤਾਨ ਦਾ ਦੋਸਤ ਬੰਦ ਹੈ ਤੇ ਦੂਜੇ ਪਾਸੇ ਸਾਡੇ ਸਰਦਾਰ ਵੀਰ ਜਿਹੜੇ ਪਾਕਿਸਤਾਨ ਦੇ ਨਾਲ ਖੜੇ ਹੋਏ ਨੇ ਖਾਲਸਾ ਏਡ ਜਿਹੜੀ ਪਾਕਿਸਤਾਨ ਦੀ ਮਦਦ ਕਰ ਰਹੀ ਏ ਦੇਖੋ ਉਹ ਬੰਦੇ ਜਿਨ੍ਹਾਂ ਦਾ ਆਪਣੇ ਮੁਲਕ ਦੇ ਵਿੱਚ ਪੰਜਾਬੀ ਹੜ੍ਹ ਦੀ ਵਜ੍ਹਾ ਤੋਂ ਬੜੇ ਮੁਸ਼ਕਲ ਦੇ ਵਿੱਚ ਨੇ ਅੱਜ ਉਹ ਸਰਦਾਰ ਸਾਡੀ ਮਦਦ ਕਰਨ ਦੇ ਨੇ ਲੈਂਦੇ ਪੰਜਾਬ ਦੀ ਮਦਦ ਕਰਨ ਦੇ ਨੇ ਤੇ ਕਹਿ ਕੀ ਰਹੇ ਨੇ ਕਿ ਬਾਬੇ ਦੀ ਨਗਰੀ ਦੇ ਲੋਕ ਮੁਸ਼ਕਲ ਦੇ ਵਿੱਚ ਨੇ ਬਾਬੇ ਨਾਨਕ ਦੀ ਧਰਤੀ ਦੇ ਹੜ੍ਹ ਆਏ ਨੇ ਤੇ ਬਾਬੇ ਨਾਨਕ ਦੀ ਧਰਤੀ ਦੇ ਲੋਕ ਭੁੱਖੇ ਨਹੀਂ ਰਹਿਣੇ ਚਾਹੀਦੇ ਬਾਬੇ ਨਾਨਕ ਦੀ ਧਰਤੀ ਦੇ ਲੋਕ ਮੁਸੀਬਤ 'ਚ ਨਹੀਂ ਰਹਿਣੇ ਚਾਹੀਦੇ ਦੇਖੋ ਇਸ ਤਰ੍ਹਾਂ ਦਾ ਹੁੰਦਾ ਹੈ ਪਿਆਰ ਇਸ ਤਰ੍ਹਾਂ ਦੀ ਹੁੰਦੀ ਹੈ ਦੋਸਤੀ ਪਾਕਿਸਤਾਨ ਦਾ ਮੀਡੀਆ ਪਾਕਿਸਤਾਨ ਦੇ ਲੋਕ ਸਰਦਾਰਾਂ ਦੇ ਬਾਰੇ ਕੀ ਗੱਲਬਾਤ ਕਰ ਰਹੇ ਨੇ ਚਲਣਿਆਂ ਵੀਡੀਓ ਦੀ ਤਰਫ ਫੇਰ ਕਰਨਿਆਂ ਗੱਲਬਾਤ ਮੇਰੇ ਤੇ ਅਕਸਰ ਜਿੰਨੇ ਵੀ ਲੋਕ تنਕੀਦ ਕਰਦੇ ਮੈਂ ਉਸ تنਕੀਦ ਦਾ ਜਵਾਬ ਨਹੀਂ ਦਿੰਦਾ ਮੇਰਾ ਮੰਨਣਾ ਹੈ ਕਿ تنਕੀਦ ਉਸ ਵੇਲੇ ਹੀ ਹੁੰਦੀ ਹੈ ਜਦੋਂ ਕੋਈ ਤੁਹਾਡੇ ਵੱਲੋਂ ਚੰਗਾ ਕੰਮ ਹੋ ਰਿਹਾ ਹੁੰਦਾ ਪੰਜਾਬੀ ਤਾਰੀਖ ਔਰ ਪੰਜਾਬੀ ਲੈਂਗੁਏਜ ਤੇ ਕੰਮ ਕਰਦਿਆਂ ਮੈਨੂੰ 13 ਸਾਲ ਹੋ ਗਏ ਮੈਂ ਦੱਸਦਾ ਜਾਵਾਂ ਕਿ ਇਹਨਾਂ 13 ਸਾਲਾਂ ਦੇ ਅੰਦਰ ਮੈਨੂੰ ਆਪਣੇ ਹੀ ਪੰਜਾਬੀਆਂ ਵੱਲੋਂ ਪਾਕਿਸਤਾਨੀ ਪੰਜਾਬੀਆਂ ਵੱਲੋਂ ਕਈ ਤਰ੍ਹਾਂ ਦੀ تنਕੀਦ ਦਾ ਸਾਹਮਣਾ ਰਹੀ ਹੈ ਜਿਦੇ ਵਿੱਚ ਇੱਕ ਸਭ ਤੋਂ ਵੱਡੀ تنਕੀਦ ਮੇਰੇ ਤੇ ਇਹ ਕੀਤੀ ਗਈ ਕਿ ਤੂੰ ਸਿੱਖਾਂ ਦਾ ਯਾਰ ਹੈ ਮੈਂ ਮੰਨਦਾ ਕਿ ਮੈਂ ਸਿੱਖਾਂ ਦਾ ਯਾਰ ਹਾਂ ਮੈਂ ਹਿੰਦੂਆਂ ਦਾ ਵੀ ਯਾਰ ਹਾਂ ਮੈਂ ਕ੍ਰਿਸਚੀਅਨ ਦਾ ਵੀ ਯਾਰ ਹਾਂ ਮੈਂ ਹਰ ਇਨਸਾਨ ਦਾ ਯਾਰ ਹਾਂ ਕਿਉਂਕਿ ਮੇਰਾ ਮੰਨਣਾ ਹੈ ਕਿ ਸਭ ਕੁਦਰਤ ਦੇ ਬੰਦੇ ਨੇ ਮੈਂ ਕਦੇ ਵੀ ਕਿਸੇ ਦਾ ਜਵਾਬ ਇਸ ਲਈ ਨਹੀਂ ਦਿੰਦਾ ਕਿ ਵੇਲਾ ਉਸ ਨੂੰ ਕਦੀ ਨਾ ਕਦੀ ਸੱਚ ਸਾਬਿਤ ਕਰੇਗਾ। ਇਸ ਵੇਲੇ ਮੈਂ ਇਹ ਗੱਲ ਕਰਨਾ ਜ਼ਰੂਰੀ ਸਮਝਦਾ ਹਾਂ ਕਿ ਇਹ ਵੇਲੇ ਨੇ ਕਿਵੇਂ ਸੱਚ ਸਾਬਿਤ ਕੀਤਾ ਹੈ। ਇਸ ਵੇਲੇ ਪੰਜਾਬ ਸੈਲਾਬ ਦੇ ਵਿੱਚ ਡੁੱਬਿਆ ਹੋਇਆ ਹੈ। ਚੜਦਾ ਪੰਜਾਬ ਵੀ ਔਰ ਲੈਂਦਾ ਪੰਜਾਬ ਵੀ। ਚੜਦੇ ਪੰਜਾਬ ਦੇ ਅੰਦਰ ਉੱਥੋਂ ਦੀ ਐਕਟਰ ਕਮਿਊਨਿਟੀ, ਉੱਥੋਂ ਦੀ ਸਿੰਗਰ ਕਮਿਊਨਿਟੀ, ਉੱਥੋਂ ਦੇ ਕਿਸਾਨ, ਉੱਥੋਂ ਦੇ ਸਮਾਜ ਸੇਵਕ, ਉੱਥੋਂ ਦੇ ਆਮ ਇੰਡਸਟਰੀਅਲਿਸਟ ਸਾਰੇ ਉਹ ਲੋਕ ਖੜੇ ਨੇ। ਕਰੋੜਾਂ ਰੁਪਏ ਮਿੰਟ ਦੇ ਵਿੱਚ ਇਕੱਠਾ ਹੁੰਦਾ ਹੈ ਅਗਰ ਅਸੀਂ ਕਹੀਏ ਤੇ ਬਾਹਰ ਬੈਠੇ ਐਨ ਆਰ ਆਈ ਉਹ 2-2 ਅਰਬ ਰੁਪਏ 2-2 ਕਰੋੜ ਰੁਪਏ ਮੈਂ ਤੁਹਾਨੂੰ ਦੱਸਦਾ ਜਾਵਾਂ ਕਿ ਕੱਲਾ ਇੱਕ ਰੇਡੀਓ ਉਹ 20 ਲੱਖ ਡਾਲਰ 2 ਦਿਨ ਦੇ ਵਿੱਚ ਉਹ ਇਕੱਠਾ ਕਰ ਲਿਆ ਉਹਨਾਂ ਨੇ ਆਪਣੇ ਲੋਕਾਂ ਦੀ ਰੀਹੈਬਿਲੀਟੇਸ਼ਨ ਵਾਸਤੇ ਉਹਨਾਂ ਦੇ ਲੰਗਰ ਵਾਸਤੇ ਲੇਕਿਨ ਹੁਣ ਅਗਰ ਅਸੀਂ ਦੇਖੀਏ ਤੇ ਲਹਿੰਦੇ ਪੰਜਾਬ ਦੇ ਅੰਦਰ ਕੀ ਹੈ ਸਾਡੇ ਪਾਕਿਸਤਾਨੀ ਪੰਜਾਬ ਦੇ ਅੰਦਰ ਕੀ ਹੈ ਪਾਕਿਸਤਾਨੀ ਪੰਜਾਬ ਦੇ ਅੰਦਰ ਬਹੁਤ ਸਾਰੇ ਲੋਕ ਕੰਮ ਕਰ ਰਹੇ ਹਨ ਲੇਕਿਨ ਪਾਕਿਸਤਾਨੀ ਪੰਜਾਬ ਕੋ 13 ਕਰੋੜ ਲੋਕਾਂ ਦਾ ਇੱਕ ਸੂਬਾ ਹੈ ਇੱਕ ਸਟੇਟ ਹੈ ਇੱਕ ਮੁਲਕ ਹੈ ਕਿੰਨੇ ਕੁ ਲੋਕ ਇੱਥੇ ਸਾਹਮਣੇ ਆ ਦੋ ਚਾਰ ਦਰਜਨ ਲੋਕ ਸਾਹਮਣੇ ਆ ਹੁਣ ਅਗਰ ਇਹੀ ਪਾਕਿਸਤਾਨੀ ਲੋਕ ਅੱਲਾ ਨਾ ਕਰੇ ਦੂਸਰੀਆਂ ਸਟੇਟਸ ਦੇ ਵਿੱਚ ਕੋਈ ਇਸ ਤਰੀਕੇ ਦਾ ਮਸਲਾ ਬਣ ਜਾਵੇ ਤੇ ਐਹੀ ਸਾਰੇ ਲੋਕ ਟਰੱਕ ਬਰ ਬਰ ਕੇ ਉੱਥੇ ਆਪਣਣਗੇ ਪੰਜਾਬ ਦੇ ਅੰਦਰ ਕੰਮ ਬਿਲਕੁਲ ਨਹੀਂ ਹੋਇਆ ਇਸ ਵੇਲੇ ਅਗਰ ਤੁਸੀਂ ਉਹਨਾਂ ਏਰੀਆਜ਼ ਦੇ ਵਿੱਚ ਨਿਕਲੋ ਜਿਹੜੇ ਮੇਨ ਰੋਡਸ ਦੇ ਉੱਪਰ ਲੋਕ ਬੈਠੇ ਨੇ ਉਹਨਾਂ ਤੱਕ ਤੇ ਲੋਕ ਆਪਣੇ ਲਗਨ ਪਿੱਛੇ ਦਾ ਲੰਬਾ ਏਰੀਆ ਉਹਨਾਂ ਤੱਕ ਲੋਕ ਨਹੀਂ ਆਪੜੇ ਕਿੱਥੇ ਲੈਂਦੇ ਪੰਜਾਬ ਦੇ ਲੋਕ ਪਾਕਿਸਤਾਨੀ ਪੰਜਾਬ ਦੇ ਲੋਕ ਕਦੀ ਨਹੀਂ ਸਾਹ ਨਜ਼ਰ ਆਵੇ ਹੁਣ ਇੱਥੇ ਇੱਕ ਸਵਾਲ ਜਿਹੜਾ ਅਗਲਾ ਉਹ ਹੈ ਕਿ ਇੱਥੇ ਕਿੱਥੇ ਸਾਡੇ ਸਿੰਧ ਸਿੰਧ ਦੇ ਬਹਿਣਾ ਭਾਈ ਸਾਡੇ ਨਾਲ ਤਾਂ ਨਹੀਂ ਖੜੇ ਕਿੱਥੇ بلوچستان ਦੇ ਲੋਕ ਕਿੱਥੇ ਕਿਪਕੇ ਦੇ ਲੋਕ ਕੋਈ ਮੈਨੂੰ 2-4 ਆਰਗੇਨਾਈਜੇਸ਼ਨ ਗੜਵਾ ਦਿਓ ਜਿਨ੍ਹਾਂ ਨੇ ਇੱਥੇ ਕੋਈ ਲੱਖਾਂ ਰੁਪਏ ਲਾ ਦਿੱਤੇ ਉਹ ਮੈਂ ਕਰੋੜਾ ਰੁਪਏ ਮੈਂ ਅਰਬ ਰੁਪਏ ਦੀ ਗੱਲ ਨਹੀਂ ਕਰਦਾ ਮੈਂ ਸਿਰਫ ਲੱਖਾਂ ਰੁਪਏ ਦੀ ਗੱਲ ਕਰਦਾ ਕਿ ਉਹਨਾਂ ਨੇ ਇੱਥੇ ਲਾਇਓ ਹੁਣ ਮੈਂ ਤੁਹਾਨੂੰ ਅਗਲੀ ਗੱਲ ਜਿਹਦਰਾ ਮੈਂ ਕਨੈਕਟ ਕਰਨਾ ਚਾਹੁੰਦਾ ਜਿੱਥੋਂ ਮੈਂ ਗੱਲ ਸ਼ੁਰੂ ਕੀਤੀ ਮੈਂ ਇਹ ਕਰਨਾ ਚਾਹੁੰਦਾ ਹਾਂ ਕਿ ਇਹਦੇ ਵਿੱਚ ਇੱਕ ਕਮਿਊਨਿਟੀ ਨੇ ਵੱਧ ਚੜ ਕੇ ਹਿੱਸਾ ਪਾਇਆ ਹੈ ਔਰ ਉਸ ਕਮਿਊਨਿਟੀ ਨੇ ਜਿਹੜੀ ਉਹਨਾਂ ਦੀ ਆਰਗੇਨਾਈਜੇਸ਼ਨ ਹੈ ਦੁਨੀਆ ਭਰ ਦੇ ਵਿੱਚ ਕੰਮ ਜਿਹੜੀ ਕਰ ਰਹੀ ਹੈ ਖਾਲਸਾ ਏਡ ਉਹ ਸਿੱਖ ਬਾਈਆਂ ਦੀ ਇੱਕ ਤਰ੍ਹਾਂ ਦੀ ਆਰਗੇਨਾਈਜੇਸ਼ਨ ਹੈ ਖਾਲਸਾ ਏਡ ਦੇ ਰਵੀ ਸਿੰਘ ਖਾਲਸਾ ਨੇ 2023 ਦੇ ਫਲੱਡ ਦੇ ਵਿੱਚ ਵੀ ਇੱਥੇ ਪੰਜਾਬੀ ਲਹਿਰ ਦੇ ਨਾਲ ਮਿਲ ਕੇ ਵੱਡਾ ਕੰਮ ਕੀਤਾ ਐਸ ਵੇਲੇ ਖਾਲਸਾ ਏਡ ਇਕੱਲੇ ਪੰਜਾਬੀ ਲਹਿਰ ਨਾਲ ਨਹੀਂ ਮਿਲ ਕੇ ਕੰਮ ਕਰ ਰਹੀ ਇੱਕ ਵੱਡਾ ਕੰਮ ਪੰਜਾਬੀ ਲਹਿਰ ਹੀ ਕਰ ਰਹੀ ਹੈ ਮੈਨ ਲੀਡ ਪੰਜਾਬੀ ਲਹਿਰ ਕਰ ਰਹੀ ਹੈ ਨਸ ਡੈਲੂ ਰਹੀ ਕਰ ਰਹੀ ਹੈ ਲੇਕਿਨ ਇਹਦੇ ਨਾਲ ਨਾਲ ਹੋਰ ਵੀ ਗਰੁੱਪ ਉਹਨਾਂ ਰਾਹੀ ਵੀ ਖਾਲਸਾ ਏਡ ਇੱਥੇ ਕੰਮ ਕਰ ਰਹੀ ਹੈ ਖਾਲਸਾ ਏਡ ਕਿਉਂ ਕੰਮ ਕਰ ਰਹੀ ਹੈ ਕਿ ਖਾਲਸਾ ਏਡ ਦੀ ਥਿਊਰੀ ਜਿਹੜੀ ਹੈ ਉਹ ਸਾਰੇ ਇਨਸਾਨਾਂ ਵਾਸਤੇ ਸਾਂਝੀ ਹੈ ਉਹ ਸਰਬਤ ਦੇ ਭਲੇ ਦੀ ਹੈ ਉਹਦੇ ਵਿੱਚ ਇਹ ਨਹੀਂ ਹੈ ਕਿ ਤੁਸੀਂ ਮੁਸਲਮਾਨ ਹੋ ਤੁਸੀਂ ਸਿੱਖ ਹੋ ਤੁਸੀਂ ਹਿੰਦੂ ਹੋ ਤੁਸੀਂ ਦੁਨੀਆ ਦੇ ਕਿਸੇ ਵੀ ਮਜ਼ਹਬ ਦੇ ਕਿਸੇ ਵੀ ਏਰੀਆ ਦੇ ਹੋ ਉਹਦੇ ਵਿੱਚ ਖਾਲਸਾ ਏਡ ਤੁਹਾਨੂੰ ਲਾਜ਼ਮੀ ਸਪੋਰਟ ਕਰੇਗੀ ਸੋ ਹੁਣ ਇਸ ਵੇਲੇ ਜਿਹੜੇ ਲੋਕ ਕਹਿੰਦੇ ਸੀ ਕਿ ਤੁਸੀਂ ਸਿੱਖਾਂ ਦੇ ਯਾਰ ਹੋ ਮੇਰਾ ਸਵਾਲ ਇਹ ਹੈ ਕਿ ਇਸ ਵੇਲੇ ਫਿਰ ਸਿੱਖ ਪੰਜਾਬੀ ਸਾਡੇ ਨਾਲ ਖੜਾ ਹੈ ਹੋਰ ਤੇ ਕੋਈ ਨਹੀਂ ਖੜਾ ਪਾਕਿਸਤਾਨ ਦੇ ਅੰਦਰ ਪਾਕਿਸਤਾਨ ਬਣੇ ਨੂੰ 77 ਸਾਲ ਇਸ ਵੇਲੇ ਹੋ ਚੁੱਕੇ ਪੰਜਾਬ ਨੂੰ ਮੁਸੀਬਤ ਦੇ ਵਿੱਚ ਵੇਖ ਕੇ ਬਾਕੀ ਕੌਮਾਂ ਤੇ ਨਹੀਂ ਆਈਆਂ ਹਾਲਾਂਕਿ ਅਸੀਂ ਇੱਕ ਮੁਲਕ ਜਿਹੜਾ ਬਣਾਇਆ ਹੈ ਉਹ ਪਾਕਿਸਤਾਨ ਦੇ ਅੰਦਰ ਬਣਾਇਆ ਹੈ ਕਿਹਨਾਂ ਦੇ ਨਾਲ ਮਿਲ ਕੇ ਸਿੰਧ ਦੇ ਨਾਲ ਮਿਲ ਕੇ ਬਣਾਇਆ ਅਸੀਂ ਇਹ ਮੁਲਕ ਬਲੋਚਾਂ ਦੇ ਨਾਲ ਮਿਲ ਕੇ ਬਣਾਇਆ ਅਸੀਂ ਇਹ ਮੁਲਕ ਕੇਪਕੀ ਦੇ ਲੋਕਾਂ ਦੇ ਨਾਲ ਮਿਲ ਕੇ ਬਣਾਇਆ ਲੇਕਿਨ ਅੱਜ ਉਹ ਕਿੱਥੇ ਸੋ تنਕੀਦਾਂ ਕਰਨੀਆਂ ਉਹ ਬੜਾ ਆਸਾਨ ਹੁੰਦਾ ਹੈ ਔਰ تنਕੀਦਾਂ ਦਾ ਜਵਾਬ ਦੇਣਾ ਉਹ ਵੇਲੇ ਨੂੰ ਗਵਾਣਾ ਹੁੰਦਾ ਤੁਸੀਂ ਰੁਕ ਜਾਇਆ ਕਰੋ ਵੇਲਾ ਆਪੇ ਸੱਚ ਸਾਬਤ ਕਰਦਾ ਹੈ ਮੇਰੀ ਪੰਜਾਬੀ ਤਾਰੀਖ ਤੇ ਜਿਹੜੇ ਲੋਕਾਂ ਨੇ ਮੇਰੀ ਪੰਜਾਬੀ ਮੂਵਮੈਂਟ ਤੇ ਸਾਡੀ ਪੰਜਾਬੀ ਮੂਵਮੈਂਟ ਦੇ ਜਿਹੜੇ ਕਾਨਫਰੰਸ ਆਏ ਨੇ ਇਸ ਤੋਂ ਪਹਿਲੇ ਉਹ ਲੇਬਲ ਲਾਉਣ ਵਾਲੇ ਉਹ ਅੱਜ ਕਿੱਥੇ ਹਨ ਉਹਨਾਂ ਨੂੰ ਕਿਉਂ ਨਹੀਂ ਉਹ ਬਾਕੀ ਲੋਕ ਨਜ਼ਰ ਆ ਰਹੇ ਲੇਕਿਨ ਸਿੱਖ ਪੰਜਾਬੀ ਅੱਜ ਮੁਸੀਬਤ ਦੇ ਵੇਲੇ ਖੜਾ ਹੈ ਔਰ ਮੈਂ ਅਕਸਰ ਕਹਿਣਾ ਕਿ ਜਿੱਥੇ ਪੰਜਾਬ ਪੰਜਾਬੀ ਦੀ ਗੱਲ ਹੋਵੇਗੀ ਉੱਥੇ ਤੁਸੀਂ ਇਹ ਮੰਡੀਆਂ ਨਾ ਪਾਇਆ ਕਰੋ ਉੱਥੇ ਸਿੱਖ ਪੰਜਾਬੀ ਵੀ ਖੜਾ ਹੋਵੇ ਉੱਥੇ ਮੁਸਲਮਾਨ ਪੰਜਾਬੀ ਵੀ ਖੜਾ ਹੋਵੇ ਹਿੰਦੂ ਪੰਜਾਬੀ ਵੀ ਖੜਾ ਹੋਵੇ ਕ੍ਰਿਸਚੀਅਨ ਪੰਜਾਬੀ ਵੀ ਖੜਾ ਹੋਵੇ ਜਿਹੜਾ ਪੰਜਾਬ ਪੰਜਾਬੀ ਤੋਂ تعلق ਰੱਖਦਾ ਹੈ ਉਹ ਲਾਜ਼ਮੀ ਪੰਜਾਬ ਪੰਜਾਬੀ ਵਾਸਤੇ ਖੜਾ ਹੋਵੇ ਸੋ ਸਾਰੀਆਂ ਤਰਕੀਦਾਂ ਦਾ ਜਵਾਬ ਤੁਹਾਨੂੰ ਕੱਲੀ ਖਾਲਸਾ ਆਰਗੇਨਾਈਜੇਸ਼ਨ ਨੇ ਦੇ ਦਿੱਤਾ ਅਗਰ ਤੁਸੀਂ ਸੋਚ ਸਕਦੇ ਹੋ ਅਗਰ ਜਾਣ ਸਕਦੇ ਹੋ ਤੇ ਮੇਰੇ ਉਸ ਜਵਾਬ ਨਾ ਦੇਣ ਦਾ ਉਹ ਵੇਲੇ ਨੇ ਤੁਹਾਨੂੰ ਜਵਾਬ ਦੇ ਦਿੱਤਾ ਤੇ ਐਸੀ ਜੀ ਅੱਜ ਦੀ ਵੀਡੀਓ ਤੁਸੀਂ ਦੇਖਿਆ ਕਿ ਮੁਸੀਬਤ ਦੇ ਵਿੱਚ ਜਿਹੜਾ ਬੰਦਾ ਨਾਲ ਖੜਾ ਹੁੰਦਾ ਉਹ ਹੀ ਚੰਗਾ ਦੋਸਤ ਹੁੰਦਾ ਉਹ ਹੀ ਸੱਚਾ ਦੋਸਤ ਹੁੰਦਾ ਉਹ ਹੀ ਸੱਚਾ ਯਾਰ ਹੁੰਦਾ ਤੇ ਜਦੋਂ ਪਾਕਿਸਤਾਨ ਤੇ ਮੁਸ਼ਕਲ ਵੇਲਾ ਆਇਆ ਕਿਸੇ ਨੇ ਸਾਡਾ ਸਾਥ ਨਹੀਂ ਦਿੱਤਾ ਪੰਜਾਬੀ ਸਾਡੇ ਨਾਲ ਖੜੇ ਹੋਏ ਸਿੱਖ ਸਰਦਾਰ ਸਾਡੇ ਨਾਲ ਖੜੇ ਹੋਏ ਖਾਲਸਾ ਏਡ ਸਾਡੇ ਨਾਲ ਖੜੀ ਹੋਈ ਦੇਖੋ ਪਾਕਿਸਤਾਨ ਦੇ ਵਿੱਚ ਜਿਹੜੇ ਇਲਾਕਿਆਂ 'ਚ ਹੜ੍ਹ ਆਇਆ ਹੈ ਉੱਥੇ ਮਦਦ ਕੌਣ ਕਰ ਰਿਹਾ ਸਿਰਫ ਔਰ ਸਿਰਫ ਖਾਲਸਾ ਏਡ ਸਿਰਫ ਔਰ ਸਿਰਫ ਸਿੱਖ ਸਰਦਾਰ ਜਿਨ੍ਹਾਂ ਨੇ ਸਾਡੇ ਦਿਲ ਜਿੱਤ ਲੈਨੇ ਮਦਦ ਕਰਕੇ ਗਰੀਬਾਂ ਦੀ ਮਦਦ ਕਰਕੇ ਅੱਜ ਸਾਡੇ ਨਾਲ ਸਾਡੇ ਪੰਜਾਬੀ ਵੀਰ ਖੜੇ ਹੋਏ ਨੇ ਅੱਜ ਸਾਡੇ ਨਾਲ ਸਾਡੇ ਸਰਦਾਰ ਵੀਰ ਖੜੇ ਹੋਏ ਨੇ ਪੂਰੀ ਦੁਨੀਆ ਦੇ ਅੰਦਰ ਸਾਡੇ ਨਾਲ ਦੋਸਤੀ ਦਾ ਦਾਵਾ ਕੀਤਾ ਜਾਂਦਾ ਹੈ ਯਾਰੀ ਦਾ ਦਾਵਾ ਕੀਤਾ ਜਾਂਦਾ ਹੈ ਲੇਕਿਨ ਅਜੋ ਕੋਈ ਯਾਰ ਸਾਨੂੰ ਨਜ਼ਰ ਨਹੀਂ ਆ ਰਿਹਾ ਇਸ ਟਾਈਮ ਸਿਰਫ ਸਾਡਾ ਯਾਰ ਸਾਡਾ ਭਰਾ ਸਰਦਾਰ ਖਲੋਤੇ ਨੇ ਸਿੱਖ ਸਰਦਾਰ ਸਾਡੀ ਮਦਦ ਕਰ ਰਹੇ ਨੇ ਤੇ ਐਸੇ ਜੀ ਅੱਜ ਦੀ ਵੀਡੀਓ ਤੁਸੀਂ ਇਸ ਵੀਡੀਓ ਬਾਰੇ ਕੀ ਕਹਿਣਾ ਚਾਹੁੰਦੇ ਹੋ ਜ਼ਰੂਰ ਕਮੈਂਟ ਕਰਕੇ ਦੱਸਿਆ ਜੀ ਬਹੁਤ ਸ਼ੁਕਰੀਆ